ਪਰ ਇਹ ਬੜੀ ਵੱਡੀ ਇੱਕ ਮੁਸ਼ਕਲ ਸ਼ਹਿਰ ਦੇ ਵਿੱਚ ਆ ਰਹੀ ਹੈ ਔਰ ਸਰਕਾਰ ਨੂੰ ਗੌਰ ਕਰਨਾ ਚਾਹੀਦਾ। ਮੈਂ ਮੁੱਖ ਮੰਤਰੀ ਸਾਹਿਬ ਦਾ ਬਿਆਨ ਪੜ੍ਹ ਰਿਹਾ ਹਾਂ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਵੱਡਾ ਜਿਹੜਾ ਮ- ਦਿਨ ਮਨਾਇਆ ਜਾ ਰਿਹਾ, ਉਹਦੇ ਤੇ ਅਸੀਂ ਕੈਬਨਿਟ ਜਿਹੜੀ ਹੈ ਅਨੰਦਪੁਰ ਸਾਹਿਬ ਕਰ ਰਹੇ ਹਾਂ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰ, ਸਾਹਿਬ ਜਿਹੜਾ ਗੁਰੂ ਸਾਹਿਬ ਦਾ ਗੁਰੂ ਕੇ ਮਹਿਲ, ਜਿੱਥੇ ਗੁਰੂ ਸਾਹਿਬ ਦਾ ਸਾਰਾ ਜੀਵਨ ਗੁਜ਼ਰਿਆ ਹੈ, ਉਸ ਸ਼ਹਿਰ ਦੀ ਵੀ ਸਾਰ ਲਓ, ਬਹੁਤ ਮਾੜੇ ਹਾਲਤ 'ਚ। ਔਰ ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਸਾਰੇ ਸਮਾਗਮ ਵੱਡੇ ਇੱਥੇ ਵੀ ਹੋਣੇ ਹੈ, ਪਰ ਗੰਦਗੀ ਦਾ ਕੋਈ ਕੋਨਾ ਨਹੀਂ ਜਿੱਥੇ ਗੰਦਗੀ ਨਹੀਂ ਫੈਲੀ। ਸੋ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਪਹਿਲ ਦੇ ਆਧਾਰ ਤੇ ਅੰਮ੍ਰਿਤਸਰ ਨੂੰ ਇਸ ਤੋਂ ਨਿਜਾਤ ਦਿਵਾਓ। ਖਬਰਾਂ ਤੱਕ ਸੀਮਤ ਹੈ, ਠੀਕ ਹੈ, ਪਰ ਬਹੁਤ ਸਲੋ ਪ੍ਰੋਸੈਸ ਹੈ। ਮੁੱਖ ਮੰਤਰੀ ਸਾਹਿਬ ਨੇ ਜੇ ਚੰਗੇ ਕੰਮ ਕੀਤੇ ਹੁੰਦੇ ਤੇ ਅੱਜ ਪਿੰਡਾਂ 'ਚ ਦੌਰਾ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ, ਅੱਜ ਥਾਂ ਥਾਂ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਸੀ ਪੈਣੀ। ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਬੈਠੇ ਹੁੰਦੇ ਤੇ ਲੋਕ ਆਪ ਮੁਹਾਰੇ ਵੋਟਾਂ ਪਾਉਂਦੇ। ਇਹ ਸ਼ੋਅ ਹੁੰਦਾ ਹੈ ਕਿ ਉਹ ਬੁਰੀ ਤਰ੍ਹਾਂ ਫੇਲ ਨੇ ਔਰ ਸਾਰੇ ਪੰਜਾਬ ਨੂੰ ਪਤਾ ਹੈ। ਖਾਸ ਕਰ ਜਿਹੜਾ ਤਰਨਤਾਰਨ ਹਲਕਾ ਹੈ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਗੈਂਗਸਟਰਵਾਦ ਬਹੁਤ ਜ਼ਿਆਦਾ, ਫਿਰੌਤੀ ਬਹੁਤ ਜ਼ਿਆਦਾ ਵਸੂਲੀ ਗਈ ਪਿਛਲੇ ਸਮੇਂ ਦੇ ਵਿੱਚ ਔਰ ਉਹ ਫਿਰੌਤੀ ਦੇ ਕਾਰਨ ਲੋਕਾਂ ਦੇ ਬਹੁਤ ਵੱਡੀ ਦਹਿਸ਼ਤ ਹੈ। ਔਰ ਇਸ ਖਿੱਤੇ ਨੇ ਪਹਿਲਾਂ ਵੀ ਬੜਾ ਸੰਤਾਪ ਭੋਗਿਆ ਹੈ ਮਾੜੇ ਸਮੇਂ ਦੇ ਵਿੱਚ, ਕਾਲੇ ਦੌਰ 'ਚ, ਔਰ ਉਹੀ ਹਾਲਾਤ ਫਿਰ ਇੱਥੇ ਬਣੇ ਪਏ ਨੇ। ਸੋ ਇਸ ਕਰਕੇ ਲੋਕ ਵਿਸ਼ਵਾਸ ਕਰਦੇ ਨੇ ਕਿ ਕਾਂਗਰਸ ਪਾਰਟੀ ਜਿਹੜੀ ਸੈਕੂਲਰ ਹੈ, ਜਿਹੜੀ ਸਾਰਿਆਂ ਨਾਲ ਲੈ ਕੇ ਚੱਲਦੀ ਹੈ, ਜਿਹਨੇ ਹਮੇਸ਼ਾ ਹੀ ਸ਼ਾਂਤੀ ਸਥਾਪਿਤ ਕੀਤੀ ਹੈ, ਸੰਵਿਧਾਨ ਤੇ ਚੱਲਣ ਦੀ ਹਮੇਸ਼ਾ ਉਹਨਾਂ ਨੇ ਆਇਤ ਕੀਤੀ ਹੈ। ਸਾਡਾ ਉਮੀਦਵਾਰ ਵੀ ਬਹੁਤ ਸਾਫ਼ ਸਾਫ਼ ਸੁਥਰਾ ਔਰ ਵਿਚਾਰਾ ਸਭ ਤੋਂ ਸ਼ਰੀਫ ਔਰ ਭਲਾ ਮਾਨਸ ਬੰਦਾ ਹੈ, ਕਰਨਵੀਰ ਬੁਰਜ। ਮੈਨੂੰ ਉਮੀਦ ਹੈ ਕਿ ਲੋਕ ਉਹ 'ਚ ਵਿਸ਼ਵਾਸ ਕਰਨਗੇ, ਸਾਡੀ ਪਾਰਟੀ ਦੀਆਂ ਨੀਤੀਆਂ ਤੇ ਵਿਸ਼ਵਾਸ ਕਰਨਗੇ ਔਰ ਵੱਡੀ ਲੀਡ ਦੇ ਨਾਲ ਉਹਨੂੰ ਇੱਥੋਂ ਤਰਨਤਾਰਨ ਸਾਹਿਬ ਤੋਂ ਜਿਤਾਉਣਗੇ। ਇਹਨਾਂ ਦੀ ਉਹ ਨਿਆਈ ਨੇ, ਉਹਨਾਂ ਵੱਲੋਂ ਜਿਹੜਾ ਲੰਬੇ ਸਮੇਂ ਤੋਂ ਇਹ ਸਮਾਗਮ ਕੀਤਾ ਜਾ ਰਿਹਾ। ਸੋ ਇਹ ਬਰਸੀ ਸਮਾਗਮ ਦੇ ਵਿੱਚ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਨਤਮਸਤਕ ਹੋਏ ਹਾਂ ਔਰ ਸਮੁੱਚਾ ਨਿਰਮਲੀਏ ਔਰ ਪੰਥ ਦੇ ਜਿਹੜੇ ਸਿਰਮੌਰ ਨੇ, ਜਿਹੜੇ ਸੇਵਾ ਕਰਨ ਵਾਲੀਆਂ ਸ਼ਖਸੀਅਤਾਂ ਨੇ, ਉਹ ਸਾਰੀਆਂ ਹਾਜ਼ਰੀਨ ਨੇ ਔਰ ਮੈਂ ਖੁਸ਼ਕਿਸਮਤ ਹੈ ਕਿ ਮੈਂ ਇਸ ਸਮੇਂ ਦਾ ਇੱਥੇ ਹਾਜ਼ਰ ਹੋਇਆ। ਸੋ ਬਾਬਾ ਜੀ ਭੂਰੀ ਵਾਲਿਆਂ ਦੀ ਬਹੁਤ ਵੱਡੀ ਸੇਵਾ ਹੈ ਅੰਮ੍ਰਿਤਸਰ 'ਚ, ਖਾਸ ਕਰਕੇ ਮੈਂ ਕਹਾਂ ਹਰ ਜਗ੍ਹਾ ਤੇ ਕਰ ਰਹੇ ਨੇ। ਬਾਬਾ ਸ਼ਹੀਦਾਂ ਸਾਹਿਬ ਤੁਸੀਂ ਦੇਖੋ ਕਿ ਬਹੁਤ ਲੋਕਾਂ ਤੋਂ ਕੋਲੋਂ ਜ਼ਮੀਨਾਂ ਲੈ ਲੈ ਕੇ ਗੁਰੂ ਘਰ ਨੂੰ ਉੱਥੇ ਇਮਾਰਤਾਂ ਦੀ ਸੇਵਾ ਕੀਤੀ ਆ ਔਰ ਬੜੀ ਵੱਡੀ ਗੱਲ ਹੈ, ਕਿਉਂਕਿ ਅਸੀਂ ਕਹਿਣ ਨੂੰ ਤੇ ਕਈ ਵਾਰ ਸਿੱਖ ਹੀ ਪਰਾਵੇ ਸਿੱਖ ਦੇਖਦੇ ਹਾਂ, ਪਰ ਜਦੋਂ ਕਦੇ ਲੋੜ ਪੈਂਦੀ ਹੈ ਔਰ ਬਹੁਤ ਮਹਿੰਗੀਆਂ ਜ਼ਮੀਨਾਂ ਲੋਕਾਂ ਨੇ ਉਹਨਾਂ ਨੂੰ ਦਿੱਤੀਆਂ ਨੇ, ਜੇ ਕੋਈ ਮਾਰਕੀਟ ਦੇ ਨਾਲੋਂ ਦਸ ਦਸ ਗੁਣਾ ਵੱਧ ਰੇਟ ਤੇ ਵੀ ਜ਼ਮੀਨਾਂ ਉਹਨਾਂ ਨੇ ਲੈ ਕੇ ਪਲਾਟ ਜਿਹੜੇ ਨੇ ਗੁਰੂ ਘਰ ਦੇ ਇਮਾਰਤਾਂ ਦੇ ਵਿੱਚ ਉੱਥੇ ਵਾਧਾ ਕੀਤਾ ਆ। ਮੈਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਵੱਡਾ ਗੁਰੂ ਘਰ ਹੈ, ਉਹਦੇ ਆਲੇ ਦੁਆਲੇ ਉਹਨਾਂ ਨੇ ਵੱਡਾ ਨਿਰਮਾਣ ਕਰਵਾਇਆ ਔਰ ਵੱਡੀ ਸੇਵਾ ਜਿਹੜੀ ਮਨੁੱਖਤਾ ਦੀ ਕੁਦਰਤ ਦੇ ਲਾਗੇ ਬਲਿਹਾਰੀ ਕੁਦਰਤ ਵਸਿਆ, ਜਿਹੜਾ ਨਹਿਰ ਹੈ ਜਿਹੜੀ ਸੁਲਤਾਨਵਿੰਡ ਰੋਡ ਦੇ ਉੱਤੇ, ਉਹਦੇ ਤੇ ਬੜੀ ਵੱਡੀ ਕਾਰ ਸੇਵਾ ਇਹਨਾਂ ਵੱਲੋਂ ਬਾਬਾ ਜੀ ਵੱਲੋਂ ਕੀਤੀ ਜਾ ਰਹੀ ਹੈ। ਸਭ ਤੋਂ ਵੱਡਾ ਮਨੁੱਖਤਾ ਦਾ ਉਹ ਸੇਵਾ ਹੈ ਔਰ ਉਹਦਾ ਸੁੰਦਰੀਕਰਨ ਜਿਹੜਾ ਆ। ਸੋ ਮੈਨੂੰ ਖੁਸ਼ਕਿਸਮਤੀ ਹੈ ਕਿ ਮੈਂ ਵੀ ਬਤੌਰ ਐਮਪੀ ਉਹਨਾਂ ਦੇ ਨਾਲ ਰਲ ਕੇ ਅਸੀਂ ਇੱਕ ਜੁਆਇੰਟ ਵੈਂਚਰ ਦੇ ਤੌਰ ਤੇ ਸੇਵਾ ਕੀਤੀ। ਕਾਫੀ ਐਮਪੀ ਲੈਡ ਤੋਂ ਵੀ ਅਸੀਂ ਗ੍ਰਾਂਟ ਦਿੱਤੀ ਹੈ, ਪਰ ਉਹਨੂੰ ਸਾਂਭ ਸੰਭਾਲ ਜਿਸ ਤਰੀਕੇ ਨਾਲ ਉਹਨੂੰ ਉਹਦੇ ਦੇਖੋ ਸਫਾਈ ਵਾਲੀਆਂ ਮਸ਼ੀਨਾਂ ਲਾਈਆਂ ਨੇ, ਕਟਿੰਗ ਹੋ ਰਹੀ ਹੈ, ਇਹਨਾਂ ਤੇ ਕੋਈ ਸਰਕਾਰੀ ਅਦਾਰਾ ਵੀ ਨਹੀਂ ਕਰਦਾ। ਸੋ ਇੱਥੋਂ ਸਿੱਖਿਆ ਲੈਣ ਦੀ ਲੋੜ ਹੈ, ਦਿਲੋਂ ਕਰਦੇ ਨੇ। ਔਰ ਅੱਜ ਵੀ ਪੈਸਾ ਇੱਕ ਵਾਰੀ ਤੇ ਲੱਗ ਜਾਂਦਾ, ਪਰ ਸਾਂਭ ਸੰਭਾਲ ਸਭ ਤੋਂ ਔਖੀ ਹੈ। ਉਹ ਤੋਂ ਜ਼ਿਆਦਾ ਖਰਚਾ ਸਾਂਭ ਸੰਭਾਲ ਦਾ ਹੈ। ਅੱਜ ਵੀ ਉਹਦੀ ਕਟਿੰਗ, ਉਹਦਾ ਸਫਾਈਆਂ, ਉਹਦੀਆਂ ਮਸ਼ੀਨਾਂ, ਸੋ ਇਹ ਤੋਂ ਸੇਧ ਲੈਣ ਦੀ ਲੋੜ ਹੈ। ਅੱਜ ਗੁਰੂ ਨਗਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਪੈਦਾ ਹੋਏ ਨੇ ਗੰਦਗੀ ਦੇ ਨਾਲ, ਬਾਬਾ ਜੀ ਇੱਕ ਰਸਤਾ ਦਿਖਾ ਰਹੇ ਹੈ, ਪਰ ਬਦਕਿਸਮਤੀ ਹੈ ਕਿ ਜਿਹੜੇ ਪ੍ਰਸ਼ਾਸਨ 'ਚ ਬੈਠੇ ਨੇ ਜਾਂ ਜਿਹੜੇ ਲੋਕ ਲੀਡ ਕਰ ਰਹੇ ਨੇ, ਉਹ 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 ਇਹਨਾਂ ਨੂੰ ਚੀਜ਼ਾਂ ਨੂੰ ਅਣਗੌਲਿਆ ਕਰ ਰਹੇ ਨੇ ਔਰ ਉੱਤੇ ਚੱਲਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਜਿਹਦੇ ਇੱਕ ਰੋਡ ਨੂੰ ਇੱਕ ਕਾਰ ਸੇਵਾ ਵਾਲੇ ਬਾਬੇ ਸੰਭਾਲ ਸਕਦੇ ਆ ਤੇ ਜਿਹੜੇ ਕਰੋੜਾਂ ਰੁਪਏ ਤਨਖਾਹ ਲੈਂਦੇ ਨੇ, ਕਿ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ। ਸੋ ਇਹਨਾਂ ਦੀ ਇਸ ਨਗਰੀ ਪ੍ਰਤੀ ਸੇਵਾ ਨੂੰ ਵੇਖ ਕੇ ਅਸੀਂ ਬਹੁਤ ਮਤਲਬ ਕਹਿ ਲਓ ਕਿ ਸਿੱਖਣ ਦਾ ਇੱਕ ਰਸਤਾ ਹੀ ਤਿਆਗ, ਮਤਲਬ ਸਿੱਖਣ ਦਾ ਰਸਤਾ ਸਾਨੂੰ ਵੀ ਮਿਲਦਾ ਹੈ ਬਹੁਤ ਵੱਡਾ। ਔਰ ਇਹ ਸਿੱਖ ਕੌਮ ਦੇ ਹਿੱਸੇ ਆਇਆ ਕਿ ਸਿੱਖ ਕੌਮ ਦੇ ਵਿੱਚ ਅਜਿਹੇ ਸੰਤ ਹੋਏ ਨੇ ਜਿਨ੍ਹਾਂ ਨੇ ਗੁਰੂ ਘਰਾਂ ਦੇ ਨਾਲ ਨਾਲ ਸਮਾਜਿਕ ਸੇਵਾ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਚਾਹੇ ਵਿੱਦਿਅਕ ਅਦਾਰੇ ਹੋਣ, ਚਾਹੇ ਕੁਦਰਤੀ ਹਰਿਆਲੀ ਦੀ ਗੱਲ ਹੋਵੇ। ਹੁਣ ਤੁਸੀਂ ਦੇਖੋ ਕਿ ਤਰਨਤਾਰਨ ਰੋਡ ਤੇ ਕਿੰਨੇ ਰੁੱਖ ਲੱਗੇ ਨੇ, ਹਰ ਜਗ੍ਹਾ ਤੇ ਜਿੱਥੇ ਲੋੜ ਪੈਂਦੀ ਅਸੀਂ ਸਗੋਂ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਸਾਡੀ ਮਦਦ ਕਰੋ। ਸਕੂਲ ਬਣਾਉਣੇ ਹੋਣ, ਮੈਂ ਰਿਕੁਐਸਟ ਕਰਦਾ ਕਿ ਅਸੀਂ ਪੈਸੇ ਤੇ ਅਸੀਂ ਚਲੋ ਦੇਣੇ ਹੈ, ਪਰ ਜੇ ਤੁਸੀਂ ਸੇਵਾ ਕਰੋਗੇ ਉਹ ਇੱਕ ਥੋੜ੍ਹੇ ਜਿਹੇ ਪੈਸਿਆਂ ਨਾਲ ਵੱਧ ਚੀਜ਼ ਬਣ ਜਾਂਦੀ, ਗਰੀਬ ਦੇ ਬੱਚਿਆਂ ਦਾ ਭਲਾ ਹੁੰਦਾ। ਸੋ ਅਜਿਹੀਆਂ ਸਾਰੀਆਂ ਸੇਵਾਵਾਂ ਦੇ ਵਿੱਚ ਬਾਬਾ ਜੀ ਨੇ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਪ੍ਰਮਾਤਮਾ ਮਿਹਰ ਰੱਖਣ, ਇਸੇ ਤਰ੍ਹਾਂ ਸੇਵਾ ਜਿਹੜੀਆਂ ਇਸ ਸ਼ਹਿਰ ਦੀ, ਦੇਸ਼ ਕੌਮ ਦੀ ਕਰਦੇ ਰਹੇ।
ਆ ਰਹੇ ਨੇ ਹਰ ਪਾਸੇ ਗੁਰੂ ਕੇ ਅ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ, ਅੰਮ੍ਰਿਤਸਰ ਵਿਖੇ ਨਗਰ ਕੀਰਤਨ ਦੂਰੋਂ ਦੂਰੋਂ ਆ ਰਹੇ ਨੇ, ਪਰ ਜੇ ਸਫਾਈ ਪੱਖੋਂ ਵੇਖੀਏ ਤਾਂ ਹਰ ਪਾਸੇ ਕੂੜੇ ਢੇਰ ਔਰ ਗੰਦਗੀ, ਕੋਈ ਸਾਫ਼ ਸਫਾਈ ਨਹੀਂ ਹੈਗੀ। ਕੀ
ਬੜੀ ਬੜੀ ਮੰਦਭਾਗੀ ਗੱਲ ਹੈ। ਦੇਖੋ, ਪ੍ਰਸ਼ਾਸਨ ਉੱਥੇ ਹੈ, ਹਰ ਚੀਜ਼ ਉੱਥੇ ਹੈ, ਪਰ ਪਰ ਇਹ ਬੜੀ ਵੱਡੀ ਇੱਕ ਮੁਸ਼ਕਲ ਸ਼ਹਿਰ ਦੇ ਵਿੱਚ ਆ ਰਹੀ ਹੈ ਔਰ ਸਰਕਾਰ ਨੂੰ ਗੌਰ ਕਰਨਾ ਚਾਹੀਦਾ। ਮੈਂ ਮੁੱਖ ਮੰਤਰੀ ਸਾਹਿਬ ਦਾ ਬਿਆਨ ਪੜ੍ਹ ਰਿਹਾ ਹਾਂ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਵੱਡਾ ਜਿਹੜਾ ਦਿਨ ਮਨਾਇਆ ਜਾ ਰਿਹਾ, ਉਹਦੇ ਤੇ ਅਸੀਂ ਕੈਬਨਿਟ ਜਿਹੜੀ ਹੈ ਅਨੰਦਪੁਰ ਸਾਹਿਬ ਕਰ ਰਹੇ ਹਾਂ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰ, ਸਾਹਿਬ ਜਿਹੜਾ ਗੁਰੂ ਸਾਹਿਬ ਦਾ ਗੁਰੂ ਕੇ ਮਹਿਲ, ਜਿੱਥੇ ਗੁਰੂ ਸਾਹਿਬ ਦਾ ਸਾਰਾ ਜੀਵਨ ਗੁਜ਼ਰਿਆ ਹੈ, ਉਸ ਸ਼ਹਿਰ ਦੀ ਵੀ ਸਾਰ ਲਓ। ਬਹੁਤ ਮਾੜੇ ਹਾਲਤ 'ਚ, ਬਹੁਤ ਬੁਰੇ ਹਾਲਤ 'ਚ, ਔਰ ਉੱਥੇ ਜਾ ਕੇ ਵੇਖੋ ਕਿ ਕੀ ਪੁਜੀਸ਼ਨਾਂ ਨੇ ਇਸ ਵੇਲੇ ਪੂਰੀਆਂ। ਔਰ ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਸਾਰੇ ਸਮਾਗਮ ਵੱਡੇ ਇੱਥੇ ਵੀ ਹੋਣੇ ਹੈ, ਪਰ ਗੰਦਗੀ ਦਾ ਕੋਈ ਕੋਨਾ ਨਹੀਂ ਜਿੱਥੇ ਗੰਦਗੀ ਨਹੀਂ ਫੈਲੀ। ਸੋ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਪਹਿਲ ਦੇ ਆਧਾਰ ਤੇ ਅੰਮ੍ਰਿਤਸਰ ਨੂੰ ਇਸ ਤੋਂ ਨਿਜਾਤ ਦਿਵਾਓ। ਖਬਰਾਂ ਤੱਕ ਸੀਮਤ ਹੈ, ਠੀਕ ਹੈ, ਪਰ ਬਹੁਤ ਸਲੋ ਪ੍ਰੋਸੈਸ ਹੈ। ਔਰ ਜਿਹੜਾ ਵੀ ਤੁਸੀਂ ਕੋਈ ਸਟੈਪ ਲਓਗੇ, ਭਾਵੇਂ ਕੋਈ ਸਖਤੀ ਵਾਲਾ ਲਓ, ਮੈਂ ਦਾਅਵੇ ਨਾਲ ਕਹਿੰਦਾ ਕਿ ਗੰਦਗੀ ਦੇ ਕੰਮ ਤੇ ਜਿਹੜੀ ਵੀ ਜਿਸ ਤਰ੍ਹਾਂ ਵੀ ਤੁਸੀਂ ਕਰਨਾ ਚਾਹੋਗੇ, ਮੈਂ ਬਤੌਰ ਮੈਂਬਰ ਪਾਰਲੀਮੈਂਟ ਅਸੀਂ ਨਾਲ ਹਾਂ।
ਤਰਨਤਾਰਨ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਵੱਖ ਵੱਖ ਪਾਰਟੀਆਂ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ, ਕਿਵੇਂ ਦੇਖਦੇ ਹੋ? ਬੀਤੇ ਦਿਨੀ ਭਗਵੰਤ ਮਾਨ ਨੂੰ ਪਿੰਡਾਂ ਦੇ ਵਿੱਚ ਦੌਰਾ ਕਰਦੇ ਨਜ਼ਰ ਆਏ ਨੇ।
ਦੇਖੋ, ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੇ ਜੇ ਚੰਗੇ ਕੰਮ ਕੀਤੇ ਹੁੰਦੇ ਤੇ ਅੱਜ ਪਿੰਡਾਂ 'ਚ ਦੌਰਾ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ, ਅੱਜ ਥਾਂ ਥਾਂ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਸੀ ਪੈਣੀ।
ਇੱਕ ਮੁੱਖ ਮੰਤਰੀ ਵੱਲੋਂ ਪਿੰਡਾਂ
ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਬੈਠੇ ਹੁੰਦੇ ਤੇ ਲੋਕ ਆਪ ਮੁਹਾਰੇ ਵੋਟਾਂ ਪਾਉਂਦੇ। ਇਹ ਸ਼ੋਅ ਹੁੰਦਾ ਹੈ ਕਿ ਉਹ ਬੁਰੀ ਤਰ੍ਹਾਂ ਫੇਲ ਨੇ ਔਰ ਸਾਰੇ ਪੰਜਾਬ ਨੂੰ ਪਤਾ ਹੈ। ਖਾਸ ਕਰ ਜਿਹੜਾ ਤਰਨਤਾਰਨ ਹਲਕਾ ਹੈ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਗੈਂਗਸਟਰਵਾਦ ਬਹੁਤ ਜ਼ਿਆਦਾ, ਫਿਰੌਤੀ ਬਹੁਤ ਜ਼ਿਆਦਾ ਵਸੂਲੀ ਗਈ ਪਿਛਲੇ ਸਮੇਂ ਦੇ ਵਿੱਚ ਔਰ ਉਹ ਫਿਰੌਤੀ ਦੇ ਕਾਰਨ ਲੋਕਾਂ ਦੇ ਬਹੁਤ ਵੱਡੀ ਦਹਿਸ਼ਤ ਹੈ ਔਰ ਇਸ ਖਿੱਤੇ ਨੇ ਪਹਿਲਾਂ ਵੀ ਬੜਾ ਸੰਤਾਪ ਭੋਗਿਆ ਹੈ ਮਾੜੇ ਸਮੇਂ ਦੇ ਵਿੱਚ, ਕਾਲੇ ਦੌਰ 'ਚ, ਔਰ ਉਹੀ ਹਾਲਾਤ ਫਿਰ ਇੱਥੇ ਬਣੇ ਪਏ ਨੇ। ਸੋ ਇਸ ਕਰਕੇ ਲੋਕ ਵਿਸ਼ਵਾਸ ਕਰਦੇ ਨੇ ਕਿ ਕਾਂਗਰਸ ਪਾਰਟੀ ਜਿਹੜੀ ਸੈਕੂਲਰ ਹੈ, ਜਿਹੜੀ ਸਾਰਿਆਂ ਨਾਲ ਲੈ ਕੇ ਚੱਲਦੀ ਹੈ, ਜਿਹਨੇ ਹਮੇਸ਼ਾ ਹੀ ਸ਼ਾਂਤੀ ਸਥਾਪਿਤ ਕੀਤੀ ਹੈ, ਸੰਵਿਧਾਨ ਤੇ ਚੱਲਣ ਦੀ ਹਮੇਸ਼ਾ ਉਹਨਾਂ ਨੇ ਆਇਤ ਕੀਤੀ ਹੈ, ਸੋ ਲੋਕ ਉੱਤੇ ਵਿਸ਼ਵਾਸ ਕਰਦੇ। ਸਾਡਾ ਉਮੀਦਵਾਰ ਵੀ ਬਹੁਤ ਸਾਫ਼ ਸਾਫ਼ ਸੁਥਰਾ ਔਰ ਵਿਚਾਰਾ ਸਭ ਤੋਂ ਸ਼ਰੀਫ ਔਰ ਭਲਾ ਮਾਨਸ ਬੰਦਾ ਹੈ ਕਰਨਵੀਰ ਬੁਰਜ। ਮੈਨੂੰ ਉਮੀਦ ਹੈ ਕਿ ਲੋਕ ਉਹ 'ਚ ਵਿਸ਼ਵਾਸ ਕਰਨਗੇ, ਸਾਡੀ ਪਾਰਟੀ ਦੀਆਂ ਨੀਤੀਆਂ ਤੇ ਵਿਸ਼ਵਾਸ ਕਰਨਗੇ ਔਰ ਵੱਡੀ ਲੀਡ ਦੇ ਨਾਲ ਉਹਨੂੰ ਇੱਥੋਂ ਤਰਨਤਾਰਨ ਸਾਹਿਬ ਤੋਂ ਜਿਤਾਉਣਗੇ।
ਨਵਜੋਤ ਸਿੰਘ ਸਿੱਧੂ ਫੇਰ ਸ- ਰਾਜਨੀਤੀ 'ਚ ਸਕਰੀय ਹੋਇਆ, ਕਿਵੇਂ ਦੇਖਦੇ ਹੋ?
ਦੇਖੋ, ਇਹ ਉਹਨਾਂ ਦਾ ਕਦੋਂ ਹੋਣਾ ਕਦੋਂ ਨਹੀਂ ਹੋਣਾ, ਨਵਜੋਤ ਸਿੱਧੂ ਸਾਹਿਬ ਦੱਸ ਸਕਦੇ ਨੇ। ਔਰ ਸਕਰੀਏ ਨੇ ਉਹਨਾਂ ਤੇ ਕਿਹਾ ਕਿ ਮੈਂ ਸਿੱਧੇ ਤੌਰ ਤੇ ਰਾਹੁਲ ਗਾਂਧੀ ਜੀ ਔਰ ਪ੍ਰਿਯੰਕਾ ਗਾਂਧੀ ਜੀ ਔਰ ਕਾਂਗਰਸ ਪਾਰਟੀ ਦੇ ਨਾਲ ਖੜਾ। ਉਹਨਾਂ ਨੇ ਬੜੇ ਵੱਡੇ ਮਤਲਬ ਅਲਫਾਜ਼ ਕਹੇ ਨੇ ਕਿ ਮੈਂ ਜ਼ਬਾਨ ਦਾ ਪੱਕਾ ਹੈ, ਮੈਂ ਇਹ ਤੋਂ ਕਿਤੇ ਬਾਹਰ ਨਹੀਂ ਜਾਣਾ। ਠੀਕ ਹੈ, ਕਿਉਂਕਿ ਉਹ ਕੰਮ ਕਰ ਰਹੇ ਨੇ, ਕਿਉਂਕਿ ਦੇਖੋ ਰਾਜਨੀਤੀ ਦੇ ਵਿੱਚ ਪੈਸੇ ਦਾ ਹੋਣਾ ਬਹੁਤ ਜ਼ਰੂਰੀ। ਪਿਛਲਾ ਲੰਬਾ ਸਮਾਂ ਉਹਨਾਂ ਨੇ ਆਪ ਕਿਹਾ ਕਿ ਮੇਰੇ ਮੈਨੂੰ ਲੋੜ ਸੀ ਤੇ ਮੈਂ ਇਸ ਕਰਕੇ ਇਹ ਕੰਮ ਨੂੰ ਜੁਆਇਨ ਕੀਤਾ ਤੇ ਰਾਜਨੀਤੀ ਤੋਂ ਦੂਰ ਹੋਇਆ। ਪਰ ਜਿੱਥੇ ਕਾਂਗਰਸ ਪਾਰਟੀ ਨੂੰ ਲੋੜ ਪਊਗੀ, ਰਾਹੁਲ ਗਾਂਧੀ ਜੀ ਨੂੰ, ਹਾਈ ਕਮਾਂਡ ਨੂੰ ਲੋੜ ਪਊਗੀ, ਨਵਜੋਤ ਸਿੱਧੂ ਹਮੇਸ਼ਾ ਪਾਰਟੀ ਦੇ ਨਾਲ ਖੜੇ ਨੇ।
ਭਗਵੰਤ ਮਾਨ ਦੀ ਵੀਡੀਓ ਵਾਇਰਲ ਹੋਈ ਹੈ, ਉਹ YouTube ਤੋਂ, ਸੋਸ਼ਲ ਮੀਡੀਆ ਤੋਂ ਹਟਾਈ ਗਈ ਹੈ, ਪਰ ਹਰਿਮੰਦਰ ਸਾਹਿਬ ਦੀ ਵੀਡੀਓ ਨੂੰ ਉਸੇ ਤਰ੍ਹਾਂ ਕੰਟੀਨਿਊ ਕਿਵੇਂ ਦੇਖਦੇ ਹੋ?
ਦੇਖੋ, ਮੈਂ ਦੇਖੋ ਬਲੋ ਦਾ ਬੈਲਟ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਹੜੇ ਵੀ ਕਰ ਰਹੇ ਬਹੁਤ ਮਾੜੀ ਗੱਲ ਹੈ। ਇਹੋ ਜਿਹੀਆਂ ਚੀਜ਼ਾਂ ਦੀ ਤਹਿਕੀਕਾਤ ਬੜੀ ਜ਼ਰੂਰੀ ਹੋਣੀ ਚਾਹੀਦੀ ਔਰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਇਹ ਗੱਲ ਮੈਂ ਪਹਿਲਾਂ ਵੀ ਰੱਖੀ ਹੈ ਕਿ ਇਹ ਜਿੱਦਣ ਹਰਿਮੰਦਰ ਸਾਹਿਬ ਦੇ ਜਾਂ ਹੋਰ ਵੀ ਕਈ ਧਾਰਮਿਕ ਸਥਾਨਾਂ ਤੇ ਇਹੋ ਜਿਹੀ ਬੇਅਦਬੀ ਦੇ ਕੰਮ ਏ ਆਈ ਨਾਲ ਕੀਤੇ ਗਏ, ਇੰਨੀ ਮੁਸਤੈਦੀ ਨਾਲ ਸਰਕਾਰ ਨਹੀਂ ਦਿਸੀ। ਸਰਕਾਰ ਨੂੰ ਉੱਥੇ ਵੀ ਇੰਨੀ ਹੀ ਮੁਸਤੈਦੀ ਦਿਖਾਉਣੀ ਚਾਹੀਦੀ ਸੀ ਜਿੰਨੀ ਇੱਥੇ ਵਿਖਾਈ ਹੈ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ, ਇਹੀ ਗੱਲ, ਇਹੀ ਫਰਕ ਹੈ। ਜਿੱਦਾਂ ਜੇ ਉਦਣ ਵੀ ਤੁਸੀਂ ਇੰਨੀ ਮੁਸਤੈਦੀ ਦੇ ਨਾਲ ਇਹ ਕੰਮ ਕਰਦੇ ਹੋ ਤੇ ਸ਼ਾਇਦ ਅੱਜ ਸਾਰਾ ਪੰਜਾਬ ਹੀ ਇਸ ਗੱਲ ਨਾਲ ਖੜਾ ਹੁੰਦਾ ਵੀ ਬਿਲਕੁਲ ਠੀਕ ਹੈ, ਕਿਉਂਕਿ ਸਭ ਤੋਂ ਵੱਡਾ ਤੇ ਸਾਡੇ ਹਰਿਮੰਦਰ ਸਾਹਿਬ ਹੈ। ਉੱਥੇ ਇੰਨੀ ਇਹਨਾਂ ਨੇ ਏ ਆਈ ਦੇ ਨਾਲ ਇਹ ਚੀਜ਼ਾਂ ਕੀਤੀਆਂ, ਉਹਦੇ ਤੇ ਸਰਕਾਰ ਵੱਲੋਂ ਸਿਰਫ ਇੱਕ ਐਫ ਆਈ ਆਰ ਕਰ ਲਈ ਜੀ, ਲੱਭ ਰਹੇ ਆ। ਪਰ ਅੱਜ ਮੁੱਖ ਮੰਤਰੀ ਸਾਹਿਬ ਤੇ ਇਹੋ ਜਿਹੀ ਏ ਆਈ ਦੇ ਨਾਲ ਛੇੜਛਾੜ ਕਰਕੇ ਜੋ ਬਣਾਇਆ ਗਿਆ, ਉਹਦੇ ਦੇਖੋ ਸਰਕਾਰ ਕਿੰਨੀ ਮੁਸਤੈਦ ਹੈ ਕਿ ਅੱਜ ਐਲਓ ਨੋਟਿਸ ਵੀ ਨਿਕਲ ਗਏ, ਸਭ ਕੁਝ ਨਿਕਲ ਗਿਆ, ਮਤਲਬ ਉਹਨਾਂ ਨੂੰ ਵੀ ਨੋਟਿਸ ਕਰ ਦਿੱਤਾ ਗਿਆ, ਗੂਗਲ ਨੂੰ ਵੀ, ਫੇਸਬੁੱਕ ਨੂੰ ਵੀ। ਤੇ ਜਿੱਦਣ ਹਰਿਮੰਦਰ ਸਾਹਿਬ ਦੀ ਇਹ ਗੱਲ ਆਈ ਹੈ, ਉਦਣ ਆਪਾਂ ਕੁਝ ਵੀ ਨਹੀਂ ਕੀਤਾ। ਇਹੀ ਫਰਕ ਹੈ। ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਸੇ ਕਰਕੇ ਤੁਹਾਨੂੰ ਅੱਜ ਗਲੀ ਗਲੀ ਸੜਕਾਂ ਤੇ ਉਤਰਨਾ ਪਿਆ ਵੋਟਾਂ ਮੰਗਣ ਵਾਸਤੇ। ਜੇ ਤੁਸੀਂ ਸਹੀ ਦਿਸ਼ਾ ਦੇ ਵਿੱਚ ਇਹ ਕੰਮ ਕਰੋ ਤੇ ਮੇਰਾ ਖਿਆਲ ਲੋੜ ਨਹੀਂ ਪੈਣੀ ਇਹਨਾਂ ਚੀਜ਼ਾਂ ਦੀ, ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ।
ਤਰਨ ਤਰਨ ਤਾਰਨ ਦੀ ਚੋਣ ਜਿਹੜੀ ਜਿੱਤ ਹੈ, ਜਿਮਨੀ ਚੋਣ ਦੀ ਜਿੱਤ, ਦੋ ਹਜ਼ਾਰ ਸਤਾਈ ਦੇ ਰਸਤਾ ਸਾਫ਼ ਹੋ ਜਾਏਗੀ?
ਹੰਡਰਡ ਪਰਸੈਂਟ, ਹੰਡਰਡ ਪਰਸੈਂਟ। ਦੇਖੋ, ਕਾਂਗਰਸ ਸੰਘ- ਸੰਘਰਸ਼ ਕਰਦੀ ਹੈ ਔਰ ਜਿੱਤ ਤੇ ਹਰ ਵਾਰੀ ਅਸੀਂ ਜਿੱਤਣ ਲਈ ਲੜਦੇ ਹਾਂ ਔਰ ਬਾਕੀ ਲੋਕਾਂ ਨੇ ਤੈਅ ਕਰਨਾ ਹੈ। ਔਰ ਇਹ 'ਚ ਜਿਹੜੀ ਸੀਟ ਹੈ, ਇਹ ਸਾਡੀ ਪਾਰਟੀ ਹੰਡਰਡ ਪਰਸੈਂਟ ਜਿੱਤੇਗੀ ਔਰ ਇਹ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਨੀ ਤੈਅ ਆ। ਇਹ ਤੁਸੀਂ ਲੋਕਾਂ ਤੋਂ ਪਤਾ ਕਰ ਸਕਦੇ, ਕਾਂਗਰਸ ਪਾਰਟੀ ਸਰਕਾਰ ਬਣਾਏਗੀ।